ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭਰਵੇਂ ਬੈਂਗਣ ਬਣਾਏ ਨੇ ਜੀ ਗ੍ਰੇਵੀ ਵਾਲੇ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਜੀ, ਬਹੁਤ ਟੇਸਟੀ ਲੱਗਦੇ ਨੇ, ਤੁਸੀਂ ਵੀ ਟਰਾਈ ਕਰਨਾ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣਾ ਜੀ, ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਨਾ ਜੀ। ਚਲੋ ਜੀ, ਦੇਖਦੇ ਹਾਂ ਜੀ ਭਰਵੇਂ ਬੈਂਗਣਾਂ ਦਾ ਪ੍ਰੋਸੈਸ। ਇਹ ਆਪਾਂ ਬੈਂਗਣ ਲਏ ਨੇ ਅੱਧੀ ਕਿਲੋ, ਇਹਨਾਂ ਨੂੰ ਕੱਟ ਚੌਰਸ ਲਗਾ ਲਓ। ਜੇ ਕੋਈ ਤੁਹਾਡੇ ਕੋਲੇ ਮਤਲਬ ਵੱਡਾ ਬੈਂਗਣ ਆਈ, ਉਹਨੂੰ ਅਸੀਂ ਤਿੰਨ ਵੀ ਲਗਾ ਸਕਦੇ ਹਾਂ। ਤੇ ਇਹਦੇ ਵਿੱਚ ਹੁਣ ਆਪਾਂ ਮਸਾਲੇ ਭਰਾਂਗੇ ਜੀ, ਨਮਕ, ਮਿਰਚ ਤੇ ਹਲਦੀ, ਥੋੜਾ ਅੰਬਚੂਰ ਪਾ ਸਕਦੇ ਹੋ ਜਾਂ ਭੁੰਨਿਆ ਹੋਇਆ ਜੀਰਾ ਵਗੈਰਾ ਪਾ ਲਓ। ਇਹਨਾਂ ਨੂੰ ਮਿਕਸ ਕਰਕੇ ਜੀ ਆਪਾਂ ਇਹਦੇ ਵਿੱਚ ਸਾਰਿਆਂ ਦੇ ਵਿੱਚ ਲਗਾਵਾਂਗੇ। ਇਹ ਦੇਖੋ ਜੀ, ਵੱਡਾ ਬਤਾਊਂ ਸੀ, ਇਹਦੇ ਵਿੱਚ ਮੈਂ ਚਾਰ ਕੱਟ ਲਗਾ ਲਏ। ਹੁਣ ਆਪਾਂ ਗ੍ਰੇਵੀ ਦਾ ਸਮਾਨ ਤਿਆਰ ਕਰਦੇ ਹਾਂ ਜੀ। ਇਹ ਪਿਆਜ਼, ਟਮਾਟਰ, ਲਸਣ, ਅਦਰਕ, ਹਰੀ ਮਿਰਚ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਸਾਰਿਆਂ ਨੂੰ ਗ੍ਰਾਈਂਡ ਕਰਕੇ ਗ੍ਰੇਵੀ ਦਾ ਸਮਾਨ। ਤੇ ਬਤਾਊਂ ਨੂੰ ਹੁਣ ਆਪਾਂ ਜੀ ਇਹਨੂੰ ਬੈਂਗਣਾਂ ਨੂੰ ਆਪਾਂ ਇੱਕ ਇੱਕ ਵਿਸਲ ਦਵਾਵਾਂਗੇ ਕੁੱਕਰ ਦੇ ਵਿੱਚ। ਤੇ ਨਾਲ ਹੀ ਆਲੂ ਰੱਖਤੇ ਮੈंने, ਤੇ ਇਹ ਵੀ ਪੱਕ ਜਾਣਗੇ। ਇੱਕ ਵਿਸਲ ਤੱਕ ਆਪਾਂ ਇਹਨੂੰ ਪਕਾ ਕੇ ਇੱਧਰ ਆਪਾਂ ਹੁਣ ਤੜਕਾ ਤਿਆਰ ਕਰ ਲੈਂਦੇ ਹਾਂ ਜੀ। ਆਇਲ ਦੇ ਵਿੱਚ ਪਾਇਆ ਜੀਰਾ, ਤੇਜ਼ ਪੱਤਾ, ਜੀਰਾ, ਧਨੀਆ, ਖੜੇ ਮਸਾਲੇ ਪਾ ਕੇ ਆਪਾਂ ਜੀਰਾ ਤੇ ਉਹਨੂੰ ਧਨੀਏ ਨੂੰ ਚਟਕਣ ਦੇਵਾਂਗੇ ਜੀ। ਹੁਣ ਇਹ ਆਪਾਂ ਇਹਦੇ ਵਿੱਚ ਗ੍ਰੇਵੀ ਪਾਤੀ ਜੀ, ਜਿਹੜੀ ਆਪਾਂ ਗ੍ਰਾਈਂਡ ਕੀਤੀ ਸੀਗੀ। ਇਹਦੇ ਵਿੱਚ ਮਸਾਲੇ ਪਾ ਦਾਂਗੇ ਜੀ ਉਹੀ ਆਪਣੇ ਬੇਸਿਕ ਵਾਲੇ, ਮਿਰਚ ਪਾਊਡਰ, ਨਮਕ, ਹਲਦੀ, ਭੁੰਨਿਆ ਹੋਇਆ ਜੀਰਾ। ਇਹਨੂੰ ਆਪਾਂ ਜਿੰਨਾ ਦੇਰ ਕਿ ਤੇਲ ਨਹੀਂ ਛੱਡਦਾ ਜੀ, ਉਨੀ ਦੇਰ ਆਪਾਂ ਇਹਨੂੰ ਪਕਾਵਾਂਗੇ ਤੇ ਇਹਨੂੰ ਹਿਲਾਉਂਦੇ ਰਹਿਣਾ। ਦੋ ਮਿੰਟ ਲਈ ਕਵਰ ਕਰਕੇ ਆਪਾਂ ਦੇਖੋ ਹੁਣ ਇਹ ਥੋੜਾ ਤੇਲ ਛੱਡ ਗਿਆ ਜੀ। ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਪਕਾਵਾਂਗੇ ਚੰਗੀ ਤਰ੍ਹਾਂ। ਦੋ ਤਿੰਨ ਮਿੰਟ ਲਈ ਆਪਾਂ ਇਹਨੂੰ ਕਵਰ ਕਰਕੇ ਛੱਡ ਦਿੰਦੇ ਹਾਂ। ਇੱਧਰ ਆਪਣੇ ਬੈਂਗਣ ਤੇ ਉਹ ਵੀ ਪੱਕ ਗਏ ਨੇ ਆਲੂ ਜੀ, ਤੇ ਹੁਣ ਆਪਾਂ ਇਹਨਾਂ ਨੂੰ ਇਹ ਗ੍ਰੇਵੀ ਦੇ ਵਿੱਚ ਪਾ ਦਾਂਗੇ। ਬਹੁਤ ਟੇਸਟੀ ਲੱਗਦੇ ਨੇ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।